ਇੱਕ 26 ਨੂੰ ਜੀਵ ਸੈਣੀ ਜਿਹੜਾ ਹੈਗਾ ਇਹਦੀ ਆਪਸ ਦੇ ਵਿੱਚ ਟਕਰਾਰ ਹੋਇਆ ਸੀਗਾ ਟਕਰਾਰ ਨੂੰ ਲੈ ਕੇ ਇੱਕ ਮਾਮੂਲੀ ਗੱਡੀ ਖੜੀ ਕਰਨ ਤੋਂ ਬੱਚਿਆਂ ਦੀ ਲੜਾਈ ਹੋਈ ਸੀ ਜਿਹਦੇ ਵਿੱਚ ਗੌਤਮ ਮੱਟੂ ਤੇ ਵੰਸ਼ ਮੱਟੂ ਨਾਲ ਦੇ ਜਿਹੜੇ ਮੇਨ ਮੁੱਖ ਦੋਸ਼ੀ ਸੀਗੇ ਇੱਕ ਇਹਨਾਂ ਦੇ ਨਾਲ ਹੋਰ ਆ ਉਹ ਮਾਈਨਰ ਆ ਬੱਚਾ ਇਹ ਮੁੱਖ ਦੋਸ਼ੀ ਸੀ ਇਹਨਾਂ ਕੋਲ ਇੱਕ ਤਿੰਨ ਜਣੇ ਇਹਨਾਂ ਦੇ ਨਾਲ ਹੋਰ ਸੀਗੇ ਇਹਨਾਂ ਕੋਲ ਖੰਡੇ ਤੇ ਕੁਰਬਾਨਾ ਸੀ ਇਹ ਅਚਾਨਕ ਗੱਡੀ ਦੀ ਖੜੀ ਕਰਨ ਤੋਂ ਲੜਾਈ ਤੋਂ ਲੈ ਕੇ ਬਹਿਸ-ਵਸਾਈਆ ਹੋਣ ਤੱਕ ਉਹ ਮਾਮੂਲੀ ਤਕਰਾਰ ਸੀਗਾ ਉਹਦੇ ਬੇਸਤੇ ਹੀ ਆਪ ਕੋ ਚ ਬਹੁਤ ਜ਼ਿਆਦਾ ਇਹ फडਕ ਗਏ ਤੇ ਰਜੀਵ ਸੈਣੀ ਦੇ ਜਿਹੜਾ ਨਾ ਸਿਰ ਦੇ ਵਿੱਚ ਇਹਨਾਂ ਨੇ ਖੰਡੇ ਦਾ ਵਾਰ ਕਰ ਦਿੱਤਾ ਜਿਹਦੇ ਨਾਲ ਕਰੀਬ ਕੋਈ 9:30 ਵਜੇ ਦੀ ਲੜਾਈ ਹੈ ਤੇ 2:30 ਵਜੇ ਰਜੀਵ ਸੈਣੀ ਜਿਹੜਾ ਉਹ ਉਹਦੀ ਡੈਥ ਹੋ ਗਈ ਟੋਟਲ ਕਿੰਨੇ ਜਣਾ ਚ ਪਰਚਾ ਟੋਟਲ ਸੌਰੀ 6 ਦੋਸ਼ੀਆਂ ਤੇ ਪਰਚਾ ਦਰਜ ਹੋਇਆ ਜੀ ਮਾਈਨਰ ਕਿੰਨੇ ਦੇ ਵਿੱਚ ਹੈਗੇ ਨੇ ਮਾਈਨਰ 2 ਨੇ ਸ਼ਹਿਰ ਠੀਕ ਹੈ ਅरेस्ट ਕਿੰਨੇ ਵਜੇ ਹੁਣ ਤੱਕ ਜੀ ਅरेस्ट ਸਾਡੇ ਕੋਲ 3:00 ਹੋ ਗਏ ਠੀਕ ਹੈ ਜਿਹੜੇ ਹੁਣ ਫੜਿਆ ਗੋਤਮ ਤੇ ਵੰਸ਼ ਦੋਵੇਂ ਸਕੇ ਭਰਾ ਨੇ ਜੀ ਹਾਂ ਦੋਨੇ ਕੁਛ ਸਕੇ ਭਰਾ ਹੀ ਨੇ ਔਰ ਮੇਨ ਮੁੱਖ ਦੋਸ਼ੀ ਕਾਰਨ ਕੀ ਰਿਹਾ ਮੇਨਲੀ ਕਾਰਨ ਕੀ ਰਿਹਾ ਤੇ ਜਿਵੇਂ ਤੁਸੀਂ ਦੱਸੋ ਗੱਡੀ ਖੜੀ ਕਰਨ ਤੋਂ ਲੈ ਕੇ ਲੜਾਈ ਇੱਥੋਂ ਤੱਕ ਵਧ ਗਈ ਜਾਣ ਦੇ ਕੋਈ ਪੁਰਾਣੀ ਵੀ ਆਪਸ ਦੇ ਵਿੱਚ ਕੋਈ ਹੈ ਪੁਰਾਣੀ ਕੋਈ ਨਹੀਂ ਰੰਜਸ ਕੋਈ ਅਸੀਂ ਨਰੰਜਸ ਨਹੀਂ ਸੀ ਯਾ ਇਮੀਡੀਏਟ ਹੀ ਸਾਰਾ ਕੁਛ ਜਿਵੇਂ ਉਹ ਮੂਰਖਤਾ ਕਹਿ ਸਕਦੇ ਆ ਉਦਾਂ ਇੱਕ ਉਹ ਦੱਸ ਰਹੇ ਸੀਗੇ ਅ ਰਜੀਵ ਸੈਣੀ ਦੇ ਜਿਹੜੇ ਬ੍ਰਦਰ ਨੇ ਮੋਹਿਤ ਸੈਣੀ ਕਿ ਉਹਨਾਂ ਦੇ ਗੁਆਂਢ ਚ ਰਹਿੰਦੇ ਕਿ 14 ਸਾਲ ਦੇ ਬੱਚੇ ਦੀ ਇਹਨਾਂ ਵੱਲ ਕੁੱਟਮਾਰ ਕੀਤੀ ਜਾ ਰਹੀ ਸੀ ਉਹਨਾਂ ਨੇ ਵਿਰੋਧ ਕੀਤਾ ਸੀ ਉਹਨਾਂ ਨੂੰ ਲੜਾਇਆ ਸੀ ਤੇ ਮੁੜ ਕੇ ਖੰਡੇ ਲੈ ਕੇ ਆ ਕੇ ਪੈ ਗਏ ਆ ਜੈਸ ਕੋਈ ਇਹੋ ਜਿਹੀ ਛੋਟੀ ਮੋਟੀ ਤਾਰਕ ਤਕਰਾਰ ਹੀ ਹੋਇਆ 14 ਸਾਲ ਦੇ ਬੱਚੇ ਨੂੰ ਕੀ ਕੁੱਟਮਾਰ ਕਰ ਜਸਟ ਇੱਕ ਕਹਿਣ ਦਾ ਹੀ ਹੈ ਕਿ ਆਪਸ ਤੇ ਬੈਸ ਬਸਾਇਆ ਹੋਇਆ ਕਿ ਤੂੰ ਇੱਥੇ ਗੱਡੀ ਖੜੀ ਕਰਨਾ ਤੂੰ ਇਧਰ ਨੂੰ ਆ ਇਹ ਨੂੰ ਆਨਾ ਤੂੰ ਆ ਇਹ ਨੂੰ ਬਸ ਜਸਟ ਦਿਸ ਇਸ ਇਹਨਾਂ ਦੀ ਉਮਰ ਕਿੰਨੀ ਕਾ ਜਿਹੜੇ ਦੋਵੇਂ ਭਰਾ ਜਿਹੜੇ ਅਰੈਸਟ ਕੀਤੇ ਗਏ ਨੇ ਇਹਨਾਂ ਦੀ ਉਮਰ 22 24 ਸਾਲ ਦੇਖੀ ਇਹ ਗਵੰਡੀ ਨੇ ਇਹ ਤੁਝੇ ਨੂੰ ਤੁਨੇ ਪੁੱਜੀਏ ਜਿਹਨੇ ਮਾਰਿਆ ਗਵੰਡੀ ਇਹਨਾਂ ਦੇ ਗਵੰਡੀ ਨਹੀਂ ਇਹ ਥੋੜਾ ਇਹਨਾਂ ਦਾ ਘਰ ਪਿੱਛੇ ਐ ਇਹ ਅੱਗੇ ਨਹੀਂ ਥੋੜਾ ਕੋਈ ਤੇ ਅਗਲਾ ਰਾਮਿਕ ਕੋਈ ਕਰਾਵਾਂ ਦੀ ਟੈਂਟ ਖੜੀ ਕੌਣ ਕਰ ਰਿਹਾ ਇਸ ਐਰਜੀ ਐਰਜੀਵ ਸੈਣੀ ਦੇ ਬੰਦੇ ਹੀ ਵਧੀ ਖੜੀ ਕਰਦੇ ਉਹਨਾਂ ਦੇ ਯਸ ਸੋ ਜਦ ਇੱਕ ਇਹਨਾਂ ਦੇ ਘਰ ਦੇ ਕੋਲ ਅਕਿਊਜ਼ਡ ਜਿੰਦੇ ਹੈ ਕਿ ਹਾਂ ਇਹਨਾਂ ਦੇ ਘਰ ਦੇ ਨਾਮ ਗਲੀ ਵਿੱਚ ਗਲੀ ਦੀ ਗਲੀ ਚ ਸਰਕਾਰੀ ਗਲੀ ਚ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਜਿਹੜੇ ਗੋਤਮ ਤੇ ਮਾਂਚੇ ਵਗੈਰਾ ਨਾ ਪਰਚਾ ਵਗੈਰਾ ਤਾਂ ਨਹੀਂ ਇਹਨਾਂ ਦਾ ਇਹਨਾਂ ਦੇ ਪਹਿਲਾ ਪ੍ਰੀਵੀਅਸ ਪਰਚਾ ਕੋਈ ਨਹੀਂ ਤੇ ਉਹਨੂੰ ਅਰੈਸਟ ਕਰਕੇ ਕਿਹਾ ਕੋਰਟ ਵਗੈਰਾ ਚ ਪੇਸ਼ ਕੀਤਾ ਜਾ ਰਿਹਾ ਹੈ ਰਿਮਾਨਡ ਹਾਂਜੀ ਹਾਂਜੀ ਕੋਰਟ ਕੋਰਟ ਪੇਸ਼ ਹੁਣ ਤਿੰਨ ਪੜਲੇ ਤਿੰਨ ਯਾਨੀ ਰਹਿ ਰਹੇ ਨਹੀਂ ਹਾਂਜੀ ਹਾਂਜੀ